ਤੁਸੀਂ ਅੱਗੇ ਲੱਗੇ ਜਾਓ, ਇਹ ਥੋੜੀ ਪ੍ਰਵਾਨ ਕਰ ਲਿਓ।
ਜੈ ਬਾਬਾ ਨਾਨਕ ਪਾਤਸ਼ਾਹ। ਹਰ ਇੱਕ ਦਾ ਭਲਾ।
ਰੋਟੀ ਪਾਣੀ ਤੁਸੀਂ ਆਪ ਹੀ ਪਕਾਉਂਦੇ ਜੀ? ਫਿਰ ਕੀ ਕੀ ਭਾਣਾ ਵਰਤ ਗਿਆ ਜਾਂ ਕੀ ਐਸਾ ਹੋ ਗਿਆ ਕਿ
ਆਪ ਹੀ ਕਰੀ।
ਫੀਵਰ ਹੀ ਹੁੰਦਾ ਰਿਹਾ ਇਕੱਲਾ ਤੇ ਉੱਤੋਂ ਇਨਫੈਕਸ਼ਨ ਵੱਧ ਗਈ, ਦਵਾਈ ਮੈਡੀਸਿਨ ਵਾਧੂ ਲਈ ਸੀ।
ਫੀਵਰ ਹੀ ਹੁੰਦਾ ਰਿਹਾ? ਉਹ ਭੈਣ ਦੀ ਮੰਮੀ ਨਹੀਂ ਹੈਗੀ ਤੇ ਘਰ ਦੇ ਵਿੱਚ ਦਿਹਾੜੀ ਦੱਪਾ ਕਰਦੇ ਆ ਕਿਸੇ, ਜਿਸ ਤਰ੍ਹਾਂ ਮਜ਼ਦੂਰੀ ਹੁੰਦੀ ਆ। ਪਹਿਲੋਂ ਤੜਕੇ ਉੱਠ ਕੇ ਆਪਣੇ ਬੱਚਿਆਂ ਦਾ ਪ੍ਰਸ਼ਾਦਾ ਪਾਣੀ ਪਕਾ ਕੇ ਇਹ ਵੀਰ ਜਾਂਦੇ ਤੇ ਸ਼ਾਮ ਨੂੰ 5-6 ਵਜੇ ਜਦੋਂ ਘਰ ਦਾ ਵਾਪਸ ਆਉਣਾ, ਫਿਰ ਰਾਤ ਦਾ ਆ ਕੇ ਪ੍ਰਸ਼ਾਦਾ ਵੀ ਇਹੋ ਬਣਾਉਂਦੇ।
20 ਦਿਨ, 18 ਕੁ ਦਿਨ ਰੱਖੀ ਆ ਹਸਪੀਟਲ।
ਪਾਈਪ ਪਈ ਸੀ ਨਾ ਤੇ ਉਹਦੇ ਨਾਲ ਪਾਣੀ ਜਿਹੜਾ ਕੱਢਿਆ ਸਾਫ਼ ਹੋ ਗਿਆ।
ਸਾਫ਼ ਹੋ ਗਿਆ।
ਸਰੀਨ ਹਸਪੀਟਲ ਵਾਲਿਆਂ ਨੇ ਪਾਈ ਸੀ ਪਾਈਪ।
ਬਾਕੀ ਤੁਸੀਂ ਕੀ ਕੰਮ ਕਰਦੇ ਤੁਸੀਂ?
ਅਸੀਂ ਮਜ਼ਦੂਰੀ ਕਰਦੇ।
ਮਜ਼ਦੂਰੀ ਕਰਦੇ ਜੀ।
ਹਾਂ।
ਬਚ ਗਈ। ਹਾਂ ਹਾਂ
ਜਿਸ ਤਰ੍ਹਾਂ ਹਾਲਤ ਆ ਘਰ ਦੀ, ਪੈਸੇ ਕੋਲੋਂ ਰਹਿ ਜਾਣੇ,
ਹਾਂਜੀ।
ਹਾਂ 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 ਹਾਂ।
ਮੁੱਕ ਸਕਦੀ। ਪੈਪ ਪਿਆ ਤੰਗ ਬੜੀ।
ਹਾਂਜੀ।
ਮਹੀਨੇ ਦਾ ਰਾਸ਼ਨ ਜਿਹੜਾ ਵਾ ਨਾ, ਉਹ ਤੁਹਾਨੂੰ ਕਿਰਾਏ ਸਮੇਤ ਮਿਲ ਜਾਇਆ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਭੈਣ ਦੇ ਘਰੇ ਜਾ ਰਹੇ ਆ, ਪਿੰਡ ਜੱਬੋਵਾਲ, ਅੰਮ੍ਰਿਤਸਰ ਤੋਂ 30 ਕੁ ਕਿਲੋਮੀਟਰ ਦੂਰ ਆ। ਜਿਸ ਭੈਣ ਦਾ ਘਰ ਦੇ ਵਿੱਚ ਇੰਨਾ ਕੁ ਦੁੱਖ ਆ ਪਿਆ ਉਹਦੇ ਸਰੀਰ ਦੇ ਉੱਤੇ ਕਿ ਉਹਨੂੰ ਆਪਣੇ ਆਪ ਸਰੀਰ ਦੇ ਉੱਤੇ ਝੱਲਣਾ ਔਖਾ ਹੋ ਗਿਆ। ਤੇ ਬਾਪੂ ਜੀ ਦੇ, ਉਹਨਾਂ ਦੇ ਬਾਪੂ ਜੀ ਦਾ ਨੰਬਰ ਸਾਨੂੰ ਮਿਲਿਆ ਸੀ। ਅਸੀਂ ਫੋਨ ਕਾਫੀ ਟਰਾਈ ਕੀਤਾ, ਫੋਨ ਉਹਨਾਂ ਨੂੰ ਮਿਲਿਆ ਨਹੀਂ, ਪਰ ਪੁੱਛਦੇ ਪੁਛਾਉਂਦੇ ਉਹਨਾਂ ਦੇ ਘਰ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਤੇ ਅਗਲੇ ਪਾਸੇ ਅਸੀਂ ਜਾਣਕਾਰੀ ਲੈਂਦੇ ਹਾਂ। ਥੋੜ੍ਹੀ ਜਿਹੀ ਸੇਵਾ ਜਿਹੜੀ ਸਾਡੀ ਦਾਨੀ ਸੱਜਣਾ ਪਾਸੋਂ ਆਈ ਸੀ, ਉਹਨਾਂ ਦੀ ਸੇਵਾ ਜਿਹੜੀ ਅਸੀਂ ਉਹਨਾਂ ਨੂੰ ਪਹੁੰਚਾਉਣ ਚੱਲੇ ਹਾਂ। ਤੇ ਇਹ ਅਸੀਂ ਉਸ ਪਰਿਵਾਰ ਦਾ ਹਾਲ ਪੁੱਛ ਕੇ ਤੁਹਾਡੇ ਸਾਹਮਣੇ ਸਾਰਾ ਕੁਝ ਦਰਿਆਫਤ ਮੈਂ ਕਰ ਦਿੰਦਾ ਵਾਂ। ਕੋਈ ਅਗਲੇ ਪਾਸੇ ਇਸ ਭੈਣ ਦੀ ਕੋਈ ਹੋਰ ਕੋਈ ਮਦਦ ਕਰ ਸਕੇ। ਹਾਂ, ਬਾਕੀ ਸਾਰੀ ਜਾਣਕਾਰੀ ਅਸੀਂ ਉਹਨਾਂ ਕੋਲ ਜਾ ਕੇ ਲੈਂਦੇ ਹਾਂ। ਆਓ ਅਸੀਂ ਚੱਲਦੇ ਹਾਂ। ਇਹੋ ਘਰ ਉਹਨਾਂ ਦਾ ਬਾਪੂ ਜੀ ਦਾ। ਬਾਪੂ ਜੀ ਸਤਿ ਸ੍ਰੀ ਅਕਾਲ। ਬਾਪੂ ਦਲਬੀਰ ਸਿੰਘ ਜੀ, ਮੈਂ ਤੁਹਾਨੂੰ ਫੋਨ ਕੀਤਾ ਹੈ। ਹਾਂਜੀ, ਕੀ ਹਾਲ? ਤੇ ਤੁਸੀਂ ਫੋਨ ਹੀ ਨਹੀਂ ਚੁੱਕਣ ਦੇ, ਮੈਂ ਤੁਹਾਨੂੰ ਫੋਨ ਘੱਟੋ ਘੱਟ 10 ਫੋਨ ਲਾਏ।
ਹੁਣ ਗੁੱਡੀ ਕੋ ਅਸੀਂ ਅੰਦਰ ਹੀ।
ਲਿਆਓ, ਨਹੀਂ ਇੱਥੇ ਬਹਿ ਨਹੀਂ ਕੋਈ ਗੱਲ।
ਆਜੋ ਅੰਦਰ ਆ ਜਾਓ।
ਭੈਣ ਅੰਦਰ ਆ? ਹੈਂ? ਇੱਕ ਵਾਰੀ ਵੇਖ ਆਈਏ। ਆ ਜਾਓ। ਸਤਿ ਸ਼੍ਰੀ ਅਕਾਲ ਭੈਣ। ਆ ਭੈਣ ਹੈ। ਭੈਣ ਠੀਕ ਠਾਕ ਹੈ ਹੁਣ? ਭੈਣ ਕੀ ਨਾਂ ਤੇਰਾ?
ਮੇਰਾ ਨਾਮ ਮਨਪ੍ਰੀਤ ਕੌਰ।
ਹਾਂਜੀ, ਮਨਪ੍ਰੀਤ ਕੌਰ।
ਹਾਂਜੀ।
ਪੱਖਾ ਰਹਿਣ ਦਿਓ, ਹਵਾ ਹੀ ਬੜੀ ਹੈ, ਹਵਾ ਚੱਲਣ ਦੇ। ਆ ਜਾਓ ਤੁਸੀਂ ਇੱਥੇ ਆ ਜਾਓ।
ਆ ਤੇ ਫਿਰ ਕੀ ਕੀ ਭਾਣਾ ਵਰਤ ਗਿਆ ਜਾਂ ਕੀ ਐਸਾ ਹੋ ਗਿਆ ਕਿ ਫੀਵਰ ਹੀ ਹੁੰਦਾ ਰਿਹਾ?
ਫੀਵਰ ਹੀ ਹੁੰਦਾ ਰਿਹਾ ਇਕੱਲਾ। ਤੇ ਉੱਤੋਂ ਇਨਫੈਕਸ਼ਨ ਵੱਧ ਗਈ, ਦਵਾਈ ਮੈਡੀਸਿਨ ਵਾਧੂ ਲਈ ਸੀ।
ਹਾਂ ਹਾਂ ਹਾਂ।
ਟੈਸਟ ਵੀ ਬੜੇ ਕਰਵਾਏ, ਟੈਸਟ ਵਿੱਚ ਬਸ ਬੁਖਾਰ ਤੇ ਇਨਫੈਕਸ਼ਨ ਤੇ ਖੂਨ ਹੀ ਘੱਟ ਹੁੰਦਾ ਰਿਹਾ।
ਹਾਂ ਹਾਂ ਹਾਂ। ਤੇ ਉਸ ਤੋਂ ਬਾਅਦ ਫਿਰ ਕੀ ਐਸਾ ਹੋ ਗਿਆ ਕਿ ਜੋ ਮੈਂ ਵੀਡੀਓ ਦੇ ਵਿੱਚ, ਪਹਿਲੀ ਵੀਡੀਓ 'ਚ ਸੁਣਿਆ ਸੀ?
ਫਿਰ ਡਾਕਟਰ ਨੇ ਕਿਹਾ ਕਿ ਐਕਸਰਾ ਕਰਵਾਓ।
ਹਾਂ।
ਫਿਰ ਐਕਸਰਾ ਕਰਵਾਇਆ, ਫਿਰ ਉਹਨਾਂ ਨੇ ਜਿਨ੍ਹਾਂ ਨੇ ਐਕਸਰਾ ਕਿਹਾ, ਉਹਨਾਂ ਨੇ ਸਰੀਨ ਹਸਪੀਟਲ ਘੱਲਿਆ।
ਅੱਛਾ ਜੀ।
ਸਹੁਰੇ ਨੇ ਖੜਿਆ ਸੀ।
ਹਾਂ ਹਾਂ।
ਹੁਣ ਤੇ ਮੈਡੀਸਿਨ ਚੱਲਣ ਦੀ ਇੱਥੋਂ।
ਪ੍ਰੋਬਲਮ ਕੀ ਹੈ ਵੈਸੇ?
ਫੇਫੜਾ ਪਾਟਾ ਸੀ।
ਫੇਫੜਾ ਪਾਟ ਗਿਆ।
ਹਾਂਜੀ। ਹੁਣ ਅਜੇ ਵੀ ਆਂਦੇ 4-5 ਮਹੀਨੇ ਮਤਲਬ ਲੱਗ ਸਕਦੇ ਦਵਾਈਆਂ ਤੋਂ, 25 ਦਿਨ ਹੀ ਖੜਦੇ।
ਹੁਣ ਤੁਹਾਨੂੰ ਫਰਕ ਹੈ ਅੱਗੇ ਨਾਲੋਂ?
ਹਾਂਜੀ।
ਹਾਂਜੀ। 20 ਦਿਨ, 18 ਕੁ ਦਿਨ ਰੱਖੀ ਆ ਹਸਪੀਟਲ।
ਪਾਈਪ ਪਈ ਸੀ ਨਾ, ਤੇ ਉਹਦੇ ਨਾਲ ਪਾਣੀ ਜਿਹੜਾ ਕੱਢਿਆ ਸਾਫ਼ ਹੋ ਗਿਆ।
ਸਾਫ਼ ਹੋ ਗਿਆ।
ਹਾਂਜੀ।
ਓਕੇ, ਇੱਕ ਹਿਸਾਬ ਦਾ ਆਪਰੇਸ਼ਨ ਹੀ ਹੋਇਆ।
ਹਾਂਜੀ।
ਤੇ ਉਹਨਾਂ ਨੇ ਫਿਰ ਜਿਹੜੇ ਜਿਹੜੇ ਹਸਪਤਾਲਾਂ ਦੇ ਵਿੱਚ ਤੁਸੀਂ
ਸਰੀਨ ਹਸਪੀਟਲ ਵਾਲਿਆਂ ਨੇ ਪਾਈ ਸੀ ਪਾਈਪ।
ਨਹੀਂ, ਤੇ ਜਿਹੜਾ ਜਿੱਥੇ ਤੁਸੀਂ ਮੈਂ ਫੋਨ ਕੀਤਾ ਸੀ ਤੇ ਤੁਸੀਂ ਕਿ ਡੇਰੇ ਬਾਬੇ ਨਾਨਕ ਲਾਗੇ?
ਹਾਂਜੀ।
ਹਨਾ, ਉਹਨਾਂ ਨੇ ਸਾਥ ਦਿੱਤਾ ਪੂਰਾ?
ਹਾਂਜੀ, ਬਹੁਤ
ਹਾਂਜੀ।
ਉਹਨਾਂ ਨੇ ਪੂਰਾ ਸਾਥ ਦਿੱਤਾ ਹਨਾ?
ਹਾਂਜੀ।
ਬਹੁਤ ਸਾਥ ਦਿੱਤਾ।
ਚੰਗਾ, ਇਹ ਚੰਗਾ ਹਸਪਤਾਲ ਹੈ ਹਨਾ?
ਹਾਂਜੀ।
ਹਾਂਜੀ।
ਬਹੁਤ ਵਧੀਆ ਇਲਾਜ ਕੀਤਾ ਜੀ ਉਹਨਾਂ।
ਮੈਂ ਕਿ ਉਹਨਾਂ ਨੇ ਫਿਰ ਪੈਸਾ ਪੈਸਾ ਤੇ ਲੈ ਲਿਆ ਕੁਛ?
ਬਸ ਬਸ।
ਨਹੀਂ ਜੀ।
ਕੁਛ ਨਹੀਂ ਲਿਆ। ਕਿਆ ਬਾਤ ਹੈ।
ਤੁਸੀਂ ਆ ਖੇਚਲ ਕਿਉਂ ਕੀਤੀ ਹੈ ਤੁਹਾਨੂੰ ਉਹਨਾਂ ਨੇ?
ਆਪਣਾ ਖਰਚਾ ਹੀ ਜਿਹੜਾ ਸਾਡਾ ਹੋਇਆ ਜੀ।
ਆਪਣਾ ਖਰਚਾ ਆਉਣ ਜਾਣ ਦਾ ਜਿਹੜਾ ਹੋਇਆ ਜਿਹੜਾ, ਬਾਕੀ ਬਾਕੀ ਦਵਾਈਆਂ ਦਾ ਜਾਂ ਕੋਈ ਖਰਚਾ ਨਹੀਂ ਹੋਇਆ?
ਹਾਂਜੀ। ਨਹੀਂ, ਦਵਾਈਆਂ ਦਾ ਕੋਈ ਨਹੀਂ ਲਿਆ।
ਚਲੋ ਖੇਚਲ ਤੇ ਪੈਂਦੀ ਹੈ ਨਾ?
ਹਾਂਜੀ।
ਹਨਾ, ਸਭ ਤੋਂ ਵੱਡੀ ਖੇਚਲ ਇਹ ਆ ਕਿ ਬਾਪੂ ਜੀ, ਘਰ ਦੀ income ਕੀ ਹੈ ਫਿਰ?
ਘਰ ਮੈਂ ਹੀ ਕਮਾਉਣ ਵਾਲਾ ਜੀ।
ਤੇ ਇਹ ਤੁਹਾਡਾ ਬੇਟਾ?
ਬੇਟੇ ਛੋਟੇ ਆ ਦੋਵੇਂ।
ਬੇਟੇ ਛੋਟੇ ਆ।
ਹਾਂਜੀ।
ਮੈਂ ਕਿਹਾ ਹਜੇ ਹਜੇ ਪੜ੍ਹਦੇ ਆ ਜੀ?
ਹਾਂਜੀ। ਹਾਂਜੀ, ਪੜ੍ਹਦੇ ਆ।
ਪੜ੍ਹਦੇ ਆ। ਮੈਂ ਕਿਹਾ ਤੁਸੀਂ ਕੀ ਕੰਮ ਕਰਦੇ ਤੁਸੀਂ?
ਅਸੀਂ ਮਜ਼ਦੂਰੀ ਕਰਦਾ ਜੀ।
ਮਜ਼ਦੂਰੀ ਕਰਦੇ ਜੀ।
ਹਾਂਜੀ।
ਹਾਂ, ਚਲੋ ਫਿਰ ਵੀ ਬੜਾ ਵਧੀਆ ਹੋ ਗਿਆ ਕਿ ਕਿਸੇ ਵੀਰ ਨੇ ਤੁਹਾਡੀ ਵੀਡੀਓ ਪਾਈ ਤੇ ਉਹ ਵੀਡੀਓ ਚੱਲ ਗਈ ਤੇ ਉੱਤੋਂ ਤੁਹਾਡਾ ਇਲਾਜ ਹੋ ਗਿਆ ਹਨਾ?
ਹਾਂਜੀ ਹਾਂਜੀ। ਬੜਾ ਸਾਥ ਦਿੱਤਾ ਜੀ।
ਬਚ ਗਈ ਆ, ਬਚ
ਹਨਾ, ਬੜਾ ਸਾ ਹਾਂ,
ਬੜਾ ਸਾਥ।
ਗਈ।
ਬਚ ਗਈ। ਹਾਂ ਹਾਂ
ਜਿਸ ਤਰ੍ਹਾਂ ਹਾਲਤ ਆ ਘਰ ਦੀ, ਪੈਸੇ ਕੋਲੋਂ ਰਹਿ ਜਾਣਾ,
ਹਾਂਜੀ।
ਹਾਂ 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 ਹਾਂ।
ਮੁੱਕ ਸਕਦੀ। ਪੈਪ ਪਿਆ ਤੰਗ ਬੜੀ।
ਪੈ ਬੜਾ ਤਾਂ।
ਫੜ ਕੇ ਠਾਲੀ ਦਾ, ਫੜ ਕੇ ਭਾਲੀ ਤੇ ਬਹੁਤ ਮੰਦਾ ਹਾਲ ਹੈ।
ਹਾਂਜੀ।
ਹਾਂ
ਖਾਂਦੀ ਪੀਂਦੀ ਵੀ ਨਹੀਂ ਹੁਣ ਤੇ, ਰੋਟੀ ਪਾਣੀ ਖਾਂਦੀ, ਤੁਰੀ ਫਿਰਦੀ ਆ।
ਹਾਂ ਹਾਂ।
ਤੇ ਬਹੁਤ ਮਾਲਕ ਨੇ ਕਿਰਪਾ ਕੀਤੀ।
ਨਹੀਂ, ਉਦੋਂ ਤਾਂ ਜਦੋਂ ਮੈਂ ਵੀਡੀਓ ਵੇਖੀ ਨਾ, ਉਦੋਂ ਤਾਂ ਭੈਣ ਕੋ ਮੇਰੇ ਖਿਆਲ ਉੱਠਿਆ ਵੀ ਨਹੀਂ ਜਾਂਦਾ ਹਨਾ।
ਨਾ ਕੁਛ ਨਹੀਂ।
ਤੇ ਹੁਣ ਤੇ ਮੈਂ ਸਮਝਦਾ ਹਾਂ ਕਿ ਸ਼ਾਇਦ ਉੱਥੇ ਹੀ ਸਾਨੂੰ ਭੈਣ ਨੂੰ ਮਿਲਣਾ ਪੈਣਾ ਵਾ, ਤਾਂ ਪਰ ਬੜੀ ਮਹਾਰਾਜ ਦੀ ਕਿਰਪਾ ਹੋ ਗਈ ਕਿ ਜਿਹੜੀ ਤੁਰ ਕੇ ਇੱਥੇ ਸਾਡੇ ਕੋਲ ਆ ਗਏ ਹਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅਸੀਂ ਤੇ ਉਸ ਹਿਸਾਬ ਨਾਲ ਆਏ ਸੀ ਕਿ ਭੈਣ ਸ਼ਾਇਦ ਮੰਜੇ ਤੇ ਹੀ ਆ
ਵੀਰਾਂ ਦਾ ਭਲਾ ਹੋਵੇ। ਹਾਂਜੀ।
ਨਹੀਂ ਨਹੀਂ।
ਹਨਾ। ਚਲੋ ਇਹ ਜਿਨ੍ਹਾਂ ਜਿਨ੍ਹਾਂ ਨੇ ਸੱਜਣਾ ਨੇ ਮੇਰਾ।
ਉਹਨਾਂ ਦੀ ਮਹਾਰਾਜ ਜ਼ਿੰਦਗੀ ਕਰੇ ਜਿਨ੍ਹਾਂ
ਬਹੁਤ,
ਹਾਂ
ਨੇ ਪੈਸਾ ਭੇਜਿਆ,
ਹਾਂਜੀ, ਹਰ ਇੱਕ ਦਾ ਭਲਾ ਕਰੇ ਮਾਲਕ।
ਹਾਂ। ਭੈਣ, ਉਮਰ ਕਿੰਨੀ ਹੈ?
ਰਾਜੀ ਹੋ ਗਏ।
21 ਸਾਲ।
21 ਸਾਲ।
ਹਾਂਜੀ।
ਉਮਰ ਬਹੁਤ ਛੋਟੀ।
ਹਾਂਜੀ।
ਦੇਸਾਂ ਪਰਦੇਸਾਂ 'ਚ ਜਿਨ੍ਹਾਂ ਨੇ ਵਿਚਾਰਿਆਂ ਨੇ ਮਦਦ ਕੀਤੀ,
ਹੂੰ।
ਹਾਂ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਭਲਾ ਹੋਵੇ ਉਹਨਾਂ ਦਾ।
ਇਹਦੀ ਤਾਈ ਹੈ, ਮਾਂ ਹੀ ਨਹੀਂ।
ਅੱਛਾ, ਇਹ ਭੈਣ ਦੀ ਮਦਰ ਵੀ ਨਹੀਂ ਹੈਗੀ ਆ? ਤੁਸੀਂ ਉਦੋਂ ਮੈਂ ਹਾਂ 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 ਵੀਡੀਓ ਵਿੱਚ ਮੈਂ ਸੁਣਿਆ ਸੀ।
ਹੂੰ।
ਤੇ ਬਾਪੂ ਜੀ, ਕੋਈ ਮੈਂ ਇੱਕ ਗੱਲ ਨਿੱਜੀ ਤੌਰ ਤੇ ਕੁਝ ਤੇ ਤੁਹਾਨੂੰ ਪੁੱਛਣਾ ਚਾਹੁੰਦਾ, ਕੋਈ ਰੱਬ ਨਾਲ ਕੋਈ ਸ਼ਿਕਵਾ ਹੈਗਾ?
ਰੱਬ ਬਹੁਤ ਬੇਅੰਤ ਆ ਹਰ ਇੱਕ।
ਹਾਂਜੀ।
ਰੱਬ ਹਰ ਇੱਕ ਤੇ ਬੇਅੰਤ ਆ।
ਕਿਆ ਬਾਤ।
ਜੇ ਇਨਸਾਨ ਨੂੰ ਘਲਾਇਆ ਨਾ, ਇਨਸਾਨ ਦਾ ਰਖਵਾਲਾ ਉਹ ਹੈ।
ਹਾਂ ਹਾਂ। ਥੋੜ੍ਹਾ ਉੱਚੀ ਬੋਲਣਾ ਆਪਾਂ, ਹਾਂ।
ਇਨਸਾਨ ਦਾ ਰਖਵਾਲਾ ਮਾਲਕ ਨਾਨਕ ਗੁਰੂ ਪਾਤਸ਼ਾਹ ਹੀ ਹੈ।
ਆਹ ਹਾ ਹਾ ਹਾ, ਕਿਆ ਬਾਤ ਹੈ।
ਜੇ ਘੱਲਿਆ ਤੇ ਖੜਨਾ ਵੀ ਹੈਗਾ।
ਖੜਨਾ ਵੀ ਹੈ।
ਦੁੱਖ ਤਕਲੀਫਾਂ ਸਰੀਰਾਂ ਦੇ ਨਾਲ ਆਉਂਦੀਆਂ, ਝੱਲਣਾ ਵੀ ਉਹਨੇ ਹੀ ਹੈ।
ਆਹ ਹਾ ਹਾ।
ਕੋਈ ਨਹੀਂ ਮਾਰ ਗੁਰੂਆਂ ਪੀਰਾਂ ਤੋਂ ਨਹੀਂ ਕੋਈ ਵੀ।
ਵੇਖੋ ਜੀ,
ਵੱਡਾ ਜੀ।
ਇੰਨਾ ਦੁੱਖ ਹੋਣ ਦੇ ਬਾਵਜੂਦ ਵੀ ਘਰ ਦੇ ਵਿੱਚ ਛੋਟੀ ਬੇਟੀ ਨੂੰ ਬਹੁਤ ਵੱਡੀ ਬਿਮਾਰੀ ਲੱਗ ਗਈ। ਚਲੋ ਮਹਾਰਾਜ ਦੀ ਕਿਰਪਾ ਨਾਲ ਬਿਲਕੁਲ ਠੀਕ ਹੋ ਗਈ। ਪਰ ਮੈਂ ਇੱਕ ਸਵਾਲ ਹਰ ਕਿਸੇ ਨੂੰ ਪੁੱਛਦਾ ਨਾ ਕਿ ਜਦੋਂ ਘਰ ਦੇ ਵਿੱਚ ਦੁੱਖ ਹੋਵੇ ਨਾ, ਉਦੋਂ ਅਕਸਰ ਲੋਕੀ ਇਹ ਅਸੀਂ ਸੁਣਦੇ ਵੇਖੇ ਆ ਕਿ ਰੱਬਾ ਤੂੰ ਸਾਡੇ ਨਾਲ ਚੰਗਾ ਨਹੀਂ ਕੀਤਾ, ਰੱਬਾ ਤੂੰ ਸਾਡੇ ਘਰ ਹੀ ਇਹੋ ਕੁਝ ਕਰਨਾ ਸੀ। ਇਸ ਤਰ੍ਹਾਂ ਦੇ ਮਿਹਣੇ ਮਾਰਦੇ ਰੱਬ ਨੂੰ ਬੜੇ ਵੇਖੇ ਆ। ਪਰ ਮੈਂ ਬਾਪੂ ਜੀ ਹੁਣਾਂ ਨੂੰ, ਵੀਰ ਜੀ ਹੁਣਾਂ ਨੂੰ ਮੈਂ ਜੋ ਸਵਾਲ ਪੁੱਛਿਆ, ਮੈਂ ਹਰ ਕਿਸੇ ਨੂੰ ਪੁੱਛਦਾ ਕਿ ਰੱਬ ਨਾਲ ਕੋਈ ਸ਼ਿਕਵਾ ਤਾਂ ਨਹੀਂ? ਤੇ ਬਾਪੂ ਜੀ ਕਹਿੰਦੇ ਰੱਬ ਨਾਲ, ਰੱਬ ਤੇ ਸ਼ਿਕਵਾ ਨਹੀਂ, ਰੱਬ ਬਹੁਤ ਬੇਅੰਤ ਆ। ਇਹ ਬਾਪੂ ਜੀ ਦੇ ਮੂੰਹ ਦੇ ਵਿੱਚ ਮੈਨੂੰ ਸੁਣਿਆ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਐਸੇ ਐਸੇ ਲੋਕ ਵੀ ਹੈਗੇ ਆ ਕਿ ਜਿਹੜਾ ਦੁੱਖ ਝੇਲਣ ਤੋਂ ਬਾਅਦ ਵੀ ਰੱਬ ਨੂੰ ਆਂਹਦੇ ਕਿ ਮਹਾਰਾਜ ਤੂੰ ਜੋ ਕਰੇਂਗਾ ਪਿੱਛੇ ਕੀਤਾ ਜੋ ਸਹੀ ਕੀਤਾ, ਗਾਂਹ ਕਰੇਂਗਾ ਜੋ ਸਹੀ ਕਰੇਂਗਾ। ਕਿਉਂ ਬਾਪੂ ਜੀ?
ਹਾਂਜੀ, ਬਸ ਜੀ ਉਹਦੀ ਰਜ਼ਾ ਹੀ ਆ। ਮਾੜਾ ਕਰੇ, ਚੰਗਾ ਕਰੇ, ਜੀ ਕਰੇ ਟੱਕਾਂ ਨਾਲ ਰੋਟੀ ਦਵੇ ਵੀ ਕਿ ਨਾ ਵੀ ਦਵੇ, ਉਹਦੀ ਮਰਜ਼ੀ।
ਆਹਾ ਹਾ, ਕਿਆ ਬਾਤ ਹੈ, ਕਿਆ ਬਾਤ ਹੈ। ਤੇ ਬਾਪੂ ਜੀ, ਸਾਡੇ ਵੱਲੋਂ ਥੋੜ੍ਹੀ ਜਿਹੀ ਸੇਵਾ ਵਾ, ਆਪਾਂ ਛਿਨ ਮਾਤਰ ਸੇਵਾ ਲਿਆਂਦੀ ਆਪਾਂ। ਇਹ ਤੁਸੀਂ
ਚਾਹ ਬਣਾ ਲਓ।
ਸਾਡੀ ਛੋਟੀ ਜਿਹੀ ਸੇਵਾ ਪ੍ਰਵਾਨ ਕਰ ਲਿਓ। ਆਹ ਥੋੜ੍ਹੀ ਜਿਹੀ ਸੇਵਾ ਜੇ ਸਾਡੇ ਵੱਲੋਂ। ਤੁਸੀਂ ਅੱਗੇ ਲੱਗੇ।
ਨਹੀਂ ਕੋਈ ਨਹੀਂ।
ਤੁਸੀਂ ਅੱਗੇ ਲੱਗੇ, ਇਹ ਥੋੜ੍ਹੀ ਪ੍ਰਵਾਨ ਕਰ ਲਿਓ। ਹਾਂਜੀ।
ਜੈ ਬਾਬਾ ਨਾਨਕ ਪਾਤਸ਼ਾਹ, ਹਰ ਇੱਕ ਦਾ ਭਲਾ ਕਰੀ ਮਾਲਕ।
ਅਸੀਂ ਤੇ ਵੇਖੋ ਜੀ, ਇਹ ਇੱਕ ਬਾਹਰ ਵਾਲਾ ਵੀਰ ਹੈ ਇੱਕ।
ਹਾਂਜੀ।
ਹੈ ਨਾ, ਉਹਨੇ ਮੈਨੂੰ ਫੋਨ ਕੀਤਾ, ਉਹਨੇ ਆਖਿਆ ਕਿ ਵੀਰ ਜੀ ਮੈਨੂੰ ਨਹੀਂ ਪਤਾ ਕਿ ਆਪਣੇ ਪਿੰਡ ਦੀ ਹੈ ਕੋਈ, ਤੇ ਮੈਂ ਪਿੰਡ ਦੇ ਵਿੱਚ ਰਿਹਾ ਨਹੀਂ ਕਦੀ।
ਹਾਂਜੀ।
ਹੈ ਨਾ, ਤੇ ਮੈਨੂੰ ਪਿੰਡ ਦਾ ਇੱਕ ਵੀ ਬੰਦੇ ਦਾ ਪਤਾ ਨਹੀਂ ਹੈ ਕਿ ਕੌਣ ਕੌਣ ਹੋਵੇ। ਮੈਂ ਬਹੁਤ ਘੱਟ ਆਉਂਦਾ, ਹੈ ਨਾ, ਕਿਤੇ ਮੈਂ ਇੱਕ ਸਾਲ ਬਾਅਦ ਇੱਕ ਅੱਧੀ ਵਾਰੀ ਆਉਂਦਾ।
ਹਾਂਜੀ।
ਤੇ ਉਹਨਾਂ ਨੇ ਆਖਿਆ ਕਿ ਇਸ ਤਰ੍ਹਾਂ ਭੈਣ ਇੱਕ ਮੰਜੇ ਤੇ ਆ, ਤੇ ਪਹਿਲੋਂ ਵੇਖੋ ਕਿ ਇਹ ਸਹੀ ਹੈਗਾ।
ਹਾਂਜੀ।
ਹੈ ਨਾ, ਕਿਉਂਕਿ ਵੀਡੀਓ ਕਈ ਫੇਕ ਵੀ ਹੁੰਦੀਆਂ ਕਈ।
ਹਾਂਜੀ, ਹਾਂਜੀ।
ਹੈ ਨਾ, ਉਹਨਾਂ ਨੇ ਫਿਰ ਆਖਿਆ ਕਿ ਸਾਡੀ ਥੋੜ੍ਹੀ ਜਿਹੀ ਸੇਵਾ ਜਿਹੜੀ ਹੈ ਨਾ, ਉੱਥੇ ਪਹੁੰਚਾ ਕੇ ਆਓ ਸਾਡੀ। ਇੱਕ ਕੰਮ ਕਰ ਸਕਦੇ ਇੱਕ?
ਹਾਂਜੀ।
ਮੈਂ ਤੁਹਾਡਾ ਇੱਕ ਹੱਲ ਕਰ ਦਿੰਦਾ ਇੱਕ ਰਾਸ਼ਨ ਦਾ।
ਹਾਂਜੀ।
ਹੈ ਨਾ, ਕਿਉਂਕਿ ਰਾਸ਼ਨ ਇੱਕ ਐਸਾ ਚੀਜ਼ ਹੈ, ਰਾਤ ਨੂੰ ਤੇ ਸਵੇਰੇ ਉਹਨੇ ਢਿੱਡ ਨੇ ਰਾਸ਼ਨ ਮੰਗਣਾ।
ਹਾਂਜੀ।
ਪ੍ਰਸ਼ਾਦਾ ਪਾਣੀ ਮੰਗਣਾ। ਤੁਸੀਂ ਸਾਡੇ ਕੋਲ ਨਾ ਹਰ ਮਹੀਨੇ 10 ਤਰੀਕ ਨੂੰ ਰਾਸ਼ਨ ਲੈਣ ਆ ਜਾਇਆ ਕਰੋ।
ਠੀਕ ਹੈ।
ਮੈਂ ਕਿਰਾਇਆ ਸਮੇਤ ਦੇ ਦਿਆਂ, ਕਿਰਾਇਆ ਵੀ ਦੇ ਦਿਆ ਕਰੂੰਗਾ।
ਕੋਈ ਗੱਲ
ਬੜੇ ਬੀਬੀਆਂ ਸਾਡੇ ਕੋਲ ਇੱਥੋਂ ਆਉਂਦੀਆਂ।
ਜੇ ਤੁਸੀਂ ਆ ਸਕੋ।
ਵੀਰ ਅੰਮ੍ਰਿਤਸਰ ਹੋਏ।
ਅੰਮ੍ਰਿਤਸਰ ਤੁਸੀਂ ਨਾ 10 ਤਰੀਕ ਨੂੰ, ਐਤਕੀ 10 ਤਰੀਕ ਨੂੰ ਵੀ ਆ ਜਿਓ, ਹੈ ਨਾ?
ਹਾਂਜੀ, ਠੀਕ।
ਐਤਕੀ 10 ਤਰੀਕ ਸ਼ੁਰੂ ਹੋ ਜਾਊਗਾ।
ਮਤਲਬ ਕਿ ਤੁਹਾਨੂੰ ਮਹੀਨੇ ਦਾ ਰਾਸ਼ਨ ਮਿਲ ਜਾਇਆ
ਹਾਂਜੀ,
ਮਹੀਨੇ ਦਾ ਰਾਸ਼ਨ ਜਿਹੜਾ ਵਾ ਨਾ, ਉਹ ਤੁਹਾਨੂੰ ਕਿਰਾਏ ਸਮੇਤ ਮਿਲ ਜਾਇਆ ਕਰੇਗਾ।
ਕਰੂਗਾ।
ਠੀਕ ਹੋ ਗਿਆ।
ਇਹ ਤੁਹਾਡੇ ਕੋਲ ਮੋਟਰਸਾਈਕਲ ਹੈਗਾ?
ਮੋਟਰਸਾਈਕਲ ਆਇਆ ਕਰਾਂਗੇ।
ਮੋਟਰਸਾਈਕਲ ਹੈਗਾ, 100 ਕੁ ਰੁਪਈਏ ਦਾ ਤੇਲ ਲੱਗਣਾ, ਹੈ ਨਾ?
ਹਾਂਜੀ।
ਉਹ ਤੇਲ ਦਾ ਖਰਚਾ ਤੁਹਾਨੂੰ।
ਇਹਨੂੰ ਜਾਚ ਨਹੀਂ ਨਾ।
ਨਹੀਂ, ਅੰਮ੍ਰਿਤਸਰ ਬੱਸ ਆਉਂਦੀ, ਉੱਥੇ ਬੱਸੇ ਚੱਲ ਜਾ ਕਰਾਂ।
ਬੱਸੇ ਆ ਜਾਇਆ ਕਰੋ।
ਹਾਂਜੀ।
ਮੈਂ ਤੁਹਾਨੂੰ, ਤੁਸੀਂ ਮੈਨੂੰ ਮੇਰਾ ਨੰਬਰ ਤੁਹਾਡੇ ਕੋਲ ਆ ਗਿਆ ਨਾ, ਹੈ ਨਾ?
ਹਾਂਜੀ,
ਉਹ ਨੰਬਰ 'ਤੇ ਮੈਨੂੰ ਫੋਨ ਕਰਕੇ ਐਡਰੈਸ ਪੁੱਛ ਲਓ ਸਾਰਾ, ਪੁੱਛ ਲਿਓ।
ਠੀਕ। ਇਹ ਗੁਰੂ ਨਾਨਕ ਹਸਪਤਾਲ ਦੇ ਉਹਦੇ ਅੱਗੇ ਵਾਲਾ।
ਗੁਰੂ ਨਾਨਕ ਹਸਪਤਾਲ ਜਿਹੜਾ ਨਾ, ਪੁਲੀ ਹੈ ਨਾ ਜਿਹੜੀ ਪੁਲੀ, ਉਹ ਚੌਂਕ ਬਣ ਗਿਆ ਹੁਣ, ਜਿਹੜਾ ਗੰਦਰ ਵਾਲਾ ਪੂਰਿਆ ਗਿਆ ਵਾ।
ਹਾਂਜੀ ਹਾਂਜੀ।
ਇਹ ਵੀ ਬਦਲ ਜਾਂਦੇ ਨਾ।
ਪੂਰਿਆ ਗਿਆ।
ਤੁਸੀਂ ਉੱਥੇ ਆ ਗਏ ਨਾ, ਪੁਲੀ 'ਤੇ ਆ ਗਏ, ਮੈਨੂੰ ਫੋਨ ਕਰ ਲੈਣਾ ਉੱਥੇ, ਜਾਂ ਕਿਸੇ ਵੀ ਆਟੋ ਵਾਲੇ ਨੂੰ ਪੁੱਛਣਾ ਜਿੱਥੇ ਰਾਸ਼ਨ ਵੰਡਦੇ, ਉੱਥੇ ਪਤਾ ਸਾਰਿਆਂ ਨੂੰ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ? ਰਾਸ਼ਨ ਵਾਲਾ ਟੈਂਟ ਲੱਗਾ ਹੋਣਾ ਉੱਥੇ, ਬੀਬੀਆਂ ਵੀਰ ਬੈਠੇ ਨੇ ਸਾਰੇ ਜਣੇ, ਕੁਰਸੀਆਂ ਉੱਥੇ।
ਹਾਂਜੀ
10 ਤਰੀਕ ਨੂੰ ਸਵੇਰੇ 10:30 11 ਵਜੇ ਆ ਜਾਣਾ, ਠੀਕ ਹੈ ਨਾ?
ਹਾਂਜੀ
ਤੇ ਫਿਰ ਬਾਪੂ ਜੀ, ਜਿਸ ਤਰ੍ਹਾਂ ਦਿਹਾੜੀ ਜਾਂਦੇ ਜੇ ਜਾਂ ਦਿਹਾੜੀ ਦੱਪਾ ਕਰੀਦਾ ਵਾ, ਉੱਤੋਂ ਫਿਰ ਸਵੇਰੇ ਜਾਣ ਲੱਗਿਆ ਪ੍ਰਸ਼ਾਦਾ ਬਣਾ ਕੇ ਜਾਂਦੇ,
ਹਾਂਜੀ।
ਹਾਂਜੀ, ਸਵਾਤੇ ਉੱਠ ਖਲੋਂਦੇ।
ਤੇ ਫਿਰ ਜਦੋਂ
ਸਵਾਤ ਉੱਠ ਕੇ
ਆਣ ਕੇ ਆਣ ਕੇ।
ਥੱਕੇ ਆਉਣਾ ਵਾ ਤੇ ਆਣ ਕੇ ਫਿਰ ਪਕਾਉਣਾ।
ਆਣ ਕੇ ਆਪਣਾ ਰਾਤ ਨੂੰ ਵਿਆਹ ਹੋਵੇ।
ਵੇਖੋ ਸੰਗਤ ਜੀ, ਇਸ ਬਜ਼ੁਰਗਾਂ ਦੇ ਵੀਰ ਦੇ ਘਰ ਵਾਲਾ, ਘਰ ਵਾਲੀ ਨਹੀਂ ਹੈਗੀ, ਜਦ ਕਿ ਉਹ ਭੈਣ ਦੀ ਮੰਮੀ ਨਹੀਂ ਹੈਗੀ, ਤੇ ਘਰ ਦੇ ਵਿੱਚ ਦਿਹਾੜੀ ਦੱਪਾ ਕਰਦੇ ਆ ਕਿਸੇ, ਜਿਸ ਤਰ੍ਹਾਂ ਮਜ਼ਦੂਰੀ ਹੁੰਦੀ ਆ, ਤੇ ਘਰ ਦੇ ਵਿੱਚ ਮਜ਼ਦੂਰੀ 9 ਵਜੇ ਤੱਕ, 8:30 ਵਜੇ ਤੱਕ ਪਹੁੰਚਣਾ ਪੈਂਦਾ। ਉਸ ਤੋਂ ਪਹਿਲੋਂ ਤੜਕੇ ਉੱਠ ਕੇ ਆਪਣੇ ਬੱਚਿਆਂ ਦਾ ਪ੍ਰਸ਼ਾਦਾ ਪਾਣੀ ਪਕਾ ਕੇ ਇਹ ਵੀਰ ਜਾਂਦੇ, ਤੇ ਸ਼ਾਮ ਨੂੰ 5-6 ਵਜੇ ਜਦੋਂ ਘਰ ਦਾ ਵਾਪਸ ਆਉਣਾ, ਫਿਰ ਰਾਤ ਦਾ ਆ ਕੇ ਪ੍ਰਸ਼ਾਦਾ ਵੀ ਇਹੋ ਬਣਾਉਂਦੇ। ਹੁਣ ਵੇਖੋ ਜੀ, ਇੰਨਾ ਮਿਹਨਤੀ ਤੇ ਸਿਦਕੀ ਬੰਦੇ ਜਿਹੜੇ ਆ ਬੜੇ ਘੱਟ ਮਿਲਦੇ ਆ, ਜਿਨ੍ਹਾਂ ਨੇ ਇਹ ਗੱਲ ਕਹੀ ਕਿ ਮਹਾਰਾਜ ਜੋ ਕਰਦਾ ਸਹੀ ਕਰਦਾ। ਇਸੇ ਕਰਕੇ ਕਈ ਕਈ ਐਸੇ ਐਸੇ ਪਰਿਵਾਰ ਜਦੋਂ ਸਾਨੂੰ ਮਿਲਣ ਦਾ ਮੌਕਾ ਮਿਲਦਾ ਨਾ, ਉਦੋਂ ਦਿਲ ਜਿਹੜਾ ਵਾ ਗਦਗਦ ਹੋ ਜਾਂਦਾ ਵਾ ਕਿ ਐਸੇ ਐਸੇ ਪਰਿਵਾਰ ਵੀ ਹੈਗੇ ਆ ਕਿ ਜਿਹੜੇ ਪਰਿਵਾਰਾਂ ਦੇ ਵਿੱਚ ਦੁੱਖ ਹੁੰਦਿਆਂ ਹੋਇਆਂ ਵੀ ਰੱਬ ਨੂੰ ਜਿਹੜਾ ਵਾ ਸ਼ਿਕਵਾ ਨਹੀਂ ਕਰਦੇ। ਤੇ ਇੱਥੇ ਮੈਂ ਇੱਕ ਇੱਕ ਗੱਲ ਕਹਿ ਦੇਣਾ ਚਾਹੁੰਦਾ ਵਾਂ ਕਿ ਤੁਸੀਂ ਘਰ ਦੇ ਹਾਲਾਤ ਵੇਖ ਹੀ ਰਹੇ ਜੇ, ਦੋ ਬੇਟੇ ਆ ਤੇ ਬੇਟੇ ਹਜੇ ਛੋਟੇ ਆ, ਪੜ੍ਹਦੇ ਆ, ਤੇ ਭੈਣ ਵੱਡੀ ਹੋਣ ਕਰਕੇ ਉਹਦਾ ਵਿਆਹ ਕਰਤਾ ਛੋਟੀ ਉਮਰ ਦੇ ਵਿੱਚ, ਛੋਟੀ ਉਮਰ ਕਿ 20 ਕੁ ਸਾਲ ਦੀ ਉਮਰ ਦੇ ਵਿੱਚ ਵਿਆਹ ਕਰਤਾ, ਜਿੰਨੀ ਕੁ ਯੋਗ ਉਮਰ ਸੀ। ਤੇ ਘਰ ਦੇ ਵਿੱਚ ਬਿਮਾਰੀ ਆ ਗਈ ਭੈਣ ਨੂੰ, ਭੈਣ ਦਾ ਦੁੱਖ ਆ ਗਿਆ, ਇਲਾਜ ਕਰਾਇਆ, ਸੰਗਤਾਂ ਨੇ ਰਲ ਮਿਲ ਕੇ, ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦਾ ਇਲਾਜ ਕਰਾਤਾ ਮਜੀਠਾ ਰੋਡ ਤੇ।
ਹਾਂਜੀ, ਚੰਗਾ ਜੀ।
ਠੀਕ ਹੈ ਜੀ, ਚੰਗਾ ਬਾਪੂ। ਆ ਥੋੜ੍ਹੀ ਜਿਹੀ ਸੇਵਾ ਸਾਡੇ ਵੱਲੋਂ ਪ੍ਰਵਾਨ ਕਰ ਲਿਓ।
ਚਾਹ ਨਹੀਂ ਪੀਣੀ ਕੱਪ?
ਨਹੀਂ ਆ ਤੁਸੀਂ ਕੋਲਡ ਡਰਿੰਕ ਪਿਆਤੀ। ਹਾਂਜੀ, ਚੰਗਾ ਜੀ, ਚੰਗਾ ਚੰਗਾ ਭੈਣ, ਹੈਂ, ਚੰਗਾ ਮਾਤਾ।
ਚੰਗਾ ਜੀ, ਮਹਾਰਾਜ ਭਲਾ ਕਰੇ।
ਚੰਗਾ।
ਸਤਿ ਸ਼੍ਰੀ ਅਕਾਲ।
ਕਿੱਧਰ ਨੂੰ ਜਾਣਾ?